ਗੱਲ ਤਾਂ ਸੁਣ ਲਾ। ਉਹ ਦੇਖੀ ਭੈਣੇ, ਗੱਲ ਤਾਂ ਸੁਣ ਲਾ। ਭੱਜ ਗਏ, ਭੱਜ ਵਿਨੋਦ। ਗੱਲ ਤਾਂ ਸੁਣ ਲਾ। ਉਹ ਦੇਖੀ, ਗੱਲ ਤਾਂ ਸੁਣ ਲਾ। ਉਹ ਦੇਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਲੁਧਿਆਣੇ ਘੁਮਾਰ ਮੰਡੀ ਦੇ ਵਿੱਚ, ਸਾਹਮਣੇ ਮਾਈ ਬਿਸ਼ਨ ਕੌਰ ਜੀ ਦਾ ਗੁਰਦੁਆਰਾ ਤੇ ਘੁਮਾਰ ਮੰਡੀ ਦਾ ਸਭ ਤੋਂ ਮਸ਼ਹੂਰ ਏਰੀਆ ਸਿਮਰਨ ਪਗੜੀ ਵਾਲੇ ਆ। ਇੱਥੇ ਇੱਕ ਭੈਣ ਬੈਠੀ ਆ, ਸਵੇਰ ਦੀ ਨਹੀਂ, ਕੱਲ ਦੀ ਰਾਤ ਦੀ ਇੱਥੇ ਘੁੰਮਦੀ ਆ, ਕੱਲੀ ਹੋਈ ਹੱਸੀ ਜਾਂਦੀ ਆ, ਬੋਲੀ ਜਾਂਦੀ ਆ, ਪਤਾ ਨਹੀਂ ਕਿੱਥੋਂ ਆਈ ਆ, ਠੀਕ ਨਹੀਂ ਦਿਮਾਗੀ ਤੌਰ ਤੇ। ਆ ਵੀਰੇ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਤੁਸੀਂ ਕਦੋਂ ਦੇਖੀ ਹੈ ਵੀਰੇ?
ਇਹ ਵੀਰ ਜੀ ਸਵੇਰੇ ਦੇਖੀ ਆ, ਸਵੇਰੇ ਨਾ ਇੱਥੇ ਹੀ ਘੁੰਮਦੀ ਪਈ ਸੀ ਕਿ ਇੱਕ ਨਾ ਆਵਾਜ਼ਾਂ ਮਾਰੀ ਜਾਂਦੀ ਸੀ, ਕਦੇ ਹੱਸਣ ਲੱਗ ਜਾਂਦੀ, ਰੋਣ ਲੱਗ ਜਾਂਦੀ। ਮੈਂ ਆ ਕੇ ਬਿਠਾਈ, ਮੈਂ ਕਿਹਾ ਉਰੇ ਬਹਿ ਜਾ, ਰੋਟੀ ਪਾਣੀ ਖਵਾਇਆ ਤਾਂ ਇਦਾਂ ਹੀ ਸਿਰ ਘੁਮਾਉਣ ਲੱਗ ਜਾਂਦੀ ਆ ਕਈ ਵਾਰੀ।
ਸਤਿ ਸ਼੍ਰੀ ਅਕਾਲ ਭੈਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋਹਣਿਆ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭੈਣੇ, ਕੀ ਨਾਂ ਤੇਰਾ?
ਬਾਬਾ ਜੀ, ਇਸ ਟਾਈਮ ਤੇ ਹਜੇ ਮੈਂ ਰੂਪ ਧਾਰਿਆ ਹੋਇਆ। ਵੈਸ਼ਨੋ ਮਾਤਾ, ਵੈਸ਼ਨੋ ਮਾਤਾ।
ਹਾਂ, ਰੂਪ ਕਾਹਦਾ ਧਾਰਿਆ? ਵੈਸ਼ਨੋ ਮਾਤਾ ਦਾ ਰੂਪ ਧਾਰਿਆ।
Thank you.
ਠੀਕ ਹੈ ਭੈਣੇ, ਤੇਰਾ ਨਾਮ ਕੀ ਆ?
ਇਸ ਟਾਈਮ ਵੈਸ਼ਨੋ ਮਾਤਾ ਗਿਣੀ ਜਾਂਦੀ।
ਅੱਛਾ, ਵੈਸ਼ਨੋ ਮਾਤਾ ਮਾਂ।
ਮੈਂ ਰਾਤ ਨੂੰ ਗਈ ਸੀ ਮੰਦਰ,
ਬੋਲੋ ਸਾਚੇ ਦਰਬਾਰ ਕੀ।
ਮੰਦਰ ਰਾਤ ਸੁੱਤੀ ਬਾਹਰ, ਜਿੱਦਾਂ ਇੱਥੇ ਦਰਬਾਰ। ਬਾਬਾ ਜੀ, ਬਾਬਾ ਜੀ, ਬਾਬਾ ਜੀ। Thank you. ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ,
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਨਾ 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 ਨਾ, ਪੈਰੀਂ ਹੱਥ ਨਹੀਂ ਲਾਉਣਾ, ਪੈਰੀਂ ਹੱਥ ਨਹੀਂ ਲਾਉਣਾ, ਮੇਰੀ ਭੈਣ ਹੈ, ਪੈਰੀਂ ਹੱਥ ਨਹੀਂ ਲਾਉਣਾ।
ਜਿੱਥੇ ਵੀ ਬਾਬਾ ਜੀ ਬੈਠੇ ਹੋਏ ਨਾ।
ਨਾ, ਮੇਰੀ ਭੈਣ ਹੈ।
Thank you, welcome. Thank you, welcome.
ਗੱਲ ਤਾਂ ਸੁਣ ਲਾ। ਉਹ ਦੇਖੀ ਭੈਣੇ, ਗੱਲ ਤਾਂ ਸੁਣ ਲਾ। ਭੱਜ ਗਏ, ਭੱਜ ਵਿਨੋਦ, ਭੱਜ ਕੇ ਚੱਲ ਵਿਨੋਦ। ਵੀਰੇ ਰੋਕ। ਉਹ ਗਾਂਹ ਕਰ ਲਾ ਤੂੰ ਤਾਂ ਭਾਈ, ਤੋਰ ਲਾ ਗਾਂਹ।
ਚੱਲ ਨੰਗ ਨੰਗ ਓਏ। ਰਾਤ ਨੂੰ ਕਹਿੰਦੇ ਬਾਈ ਜੀ ਇਹ ਉਹ ਪੁਲ ਥੱਲੇ ਆ ਪੈ ਜਾਂਦੀ ਆ। ਮੈਂ ਇਹਨੂੰ ਪੁੱਛਿਆ ਪਿੰਡ ਕਿਹੜਾ ਤੇਰਾ, ਕਹਿੰਦੀ ਸੁੱਚਾ ਪਿੰਡ ਆ ਮੇਰਾ।
ਉਹਨੂੰ ਇਹ ਗੱਡੀ ਲੈ ਆਊਗਾ।
ਭਾਈ ਰੋਕੀਏ। ਕਹਿੰਦੀ ਸੁੱਚਾ ਪਿੰਡ ਆ ਜਲੰਧਰ ਦਾ। ਹੈਂ? ਉਹਨੇ ਆ ਉਹ ਕਾਰਡ ਜਿਹਾ ਦਿੱਤਾ ਸੀਗਾ ਭਾਈ, ਕਾਰਡ ਜਿਹਾ ਦਿੱਤਾ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਭੱਜ ਕੇ ਮੂਹਰੇ ਹੋ ਵਿਨੋਦ, ਮੂਹਰੇ।
ਮੂਹਰੇ ਹੋ ਜਾ ਵੀਰੇ, ਮੂਹਰੇ।
ਮੂਹਰੇ ਹੋ ਕੇ ਰੋਕੋ।
ਵੀਰੇ, ਸਾਡੇ ਕੋਲ ਬੈਠੀ ਆ ਉਹ। ਆ ਸੀ, ਇਹ ਕੋਲੇ ਹੀ ਸੀਗਾ ਮੈਂ, ਉਹ ਮੁੰਡੇ ਜੋ ਵੀਡੀਓ ਬਣਾਈ ਆ। ਉਹ ਵਿਚਾਰੀ ਸਹੀ ਆ, ਉਹ ਨਹੀਂ ਹੈਗੀ, ਉਹ ਸਹੀ ਆ।
ਉਹੀ ਆ ਤਾਂ ਉਹੀ ਆਇਆ, ਕਿਹੜਾ ਇਦਾਂ ਮਾ ਕੋਈ ਗੱਲ।
ਮਾਤਾ ਰੁਕ ਜਾਓ, ਮਾਤਾ ਰੁਕ ਜਾਓ, ਕਾਹਤੋਂ ਜਾਂਦੇ?
ਮਾਤਾ, ਸਤਿ ਸ੍ਰੀ ਅਕਾਲ। ਮਾਤਾ, ਭੱਜ ਨਾ, ਗੱਲ ਤਾਂ ਸੁਣ ਲੈ ਭੈਣੇ। ਉਹ ਭੈਣ ਮੇਰੀ, ਇਹ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ, ਉਹ ਗੱਲ ਤਾਂ ਸੁਣ ਲੈ ਭੈਣੇ। ਗੱਲ ਸੁਣ, ਗੱਲ ਸੁਣ, ਗੱਲ ਸੁਣ ਮੇਰੀ ਭੈਣ, ਗੱਲ ਸੁਣ ਲੈ, ਗੱਲ ਸੁਣ, ਗੱਲ ਸੁਣ।
ਰੁਕ ਜਾ ਭਾਜੀ, ਮੈਨੂੰ।
ਗੱਲ ਸੁਣ ਲੈ, ਗੱਲ ਸੁਣ, ਗੱਲ ਸੁਣ। ਆਰੇ ਭੈਣ ਆ ਗਈ, ਆਰੇ ਭੈਣ ਆ ਗਈ।
ਬਾਬਾ ਜੀ, ਮੈਨੂੰ ਬਚਾ ਲਓ।
ਬਚਾ ਲਿਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਥੇ ਆਇਆ, ਸਾਈਡ ਤੇ ਆ ਜਾ, ਉੱਥੇ ਸਾਈਡ ਤੇ ਆ ਜਾ ਮੇਰੀ ਛੋਟੀ ਭੈਣ, ਆ ਜਾ ਮੇਰੀ ਛੋਟੀ ਭੈਣ, ਆ ਜਾ।
ਨਹੀਂ, ਇੱਥੇ ਕੀ?
ਤੂੰ ਤਾਂ ਮੇਰੀ ਭੈਣ ਆ, ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਹ ਗੱਲ ਤਾਂ ਸੁਣ ਲੈ ਭੈਣੇ, ਗੱਲ ਸੁਣ, ਗੱਲ ਸੁਣ।
ਬੋਲੇ ਸੋ ਨਿਹਾਲ।
ਤੇਰਾ ਨਾਂ ਕੀ ਹੈ? ਤੇਰਾ ਪਿੰਡ ਕਿਹੜਾ?
ਬੋਲੇ ਸੋ ਨਿਹਾਲ। ਸੁੱਚਾ ਪਿੰਡ।
ਸੁੱਚਾ ਪਿੰਡ ਕਿੱਥੇ ਪੈਂਦਾ ਹੈ? ਕਿੱਥੇ ਪੈਂਦਾ ਭੈਣੇ?
ਦੱਸਾਂ?
ਹਾਂ।
ਜੰਮੂ ਦੀ ਆਂ।
ਜੰਮੂ ਦੀ ਆ? ਠੀਕ ਹੈ ਭੈਣੇ, ਠੀਕ ਹੈ, ਮੇਰੀ ਛੋਟੀ ਭੈਣ ਆ।
ਨਹੀਂ ਭਾਜੀ, ਮੈਂ ਉੱਥੇ ਦੀ ਆਂ।
ਕਿੱਥੋਂ ਦੀ ਹੈ ਭੈਣ?
ਜੈ ਮਾਤਾ ਦੀ, ਜੈ ਮਾਤਾ ਦੀ।
ਕਿਹੜਾ ਪਿੰਡ ਆ?
ਸ਼ੇਰਾਂ ਵਾਲੀ ਦਾ ਬਹੁਤ।
ਪਿੱਛੇ ਨੂੰ ਖਿੱਚ ਲੈ, ਪਿੱਛੇ।
ਦੱਸਾਂ ਕਿੱਥੋਂ ਦੀ ਆਂ? ਜਲੰਧਰ ਦੀ।
ਜਲੰਧਰ ਦੀ ਆ?
ਯੈਸ ਭਾਜੀ, ਮੈਂ ਐਡਰੈਸ ਦੇ ਦਿਓ।
ਠੀਕ ਹੈ ਭੈਣੇ, ਜਲੰਧਰ ਦੀ।
ਐਡਰੈਸ ਦੇ ਦਿਓ, ਮੈਂ
ਆਹ ਐਡਰੈਸ ਹੀ ਦੇਣ ਲੱਗਿਆ ਤੇਰਾ, ਰੁਕ ਤਾਂ ਸਹੀ, ਗੱਲ ਤਾਂ ਸੁਣ ਲੈ ਭੈਣ ਬਣ ਕੇ।
ਮਾਤਾ ਦੀ ਜੈ, ਮਾਤਾ ਦੀ।
ਭੈਣੇ ਗੱਲ ਸੁਣ, ਭੈਣੇ ਗੱਲ ਤਾਂ ਸੁਣ ਲੈ, ਭੈਣੇ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ, ਮੇਰੀ ਭੈਣ ਨਹੀਂ ਤੂੰ? ਇੱਧਰ ਦੇਖ, ਮੇਰੇ ਵੱਲ ਦੇਖ, ਮੇਰੇ ਵੱਲ ਦੇਖ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ
ਹਵਾ ਹੀ ਛੱਡ ਦੋ ਵੀਰੇ, ਹਵਾ ਛੱਡ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ
ਵਾਹਿਗੁਰੂ। ਚਲੋ ਭੈਣੇ, ਆਜੋ, ਬੈਠੋ ਗੱਡੀ 'ਚ ਬੈਠੋ।
ਸ਼ੇਰਾਂ ਵਾਲੀ ਦਾ।
ਗੱਡੀ ਕਿੱਥੇ ਆ ਬਈ? ਉਹ ਖੜੀ। ਆ ਜਾ ਭੈਣੇ, ਆ ਚੱਲੀਏ। ਚਲੋ ਭੈਣ ਨੂੰ।
ਦਰਬਾਰ ਕੀ ਜੈ। ਨਹੀਂ ਭਾਜੀ।
ਚੱਲ ਸੁੱਚੇ ਪਿੰਡ ਛੱਡ ਕੇ ਆਈਏ ਤੈਨੂੰ, ਸੁੱਚੇ ਪਿੰਡ, ਸੁੱਚੇ ਪਿੰਡ। ਚਲੋ ਸੁੱਚੇ ਪਿੰਡ ਚੱਲੀਏ, ਸੁੱਚੇ ਪਿੰਡ ਚੱਲੀਏ, ਸੁੱਚੇ ਪਿੰਡ।
ਮੈਂ ਨਾਲ ਆ ਤੇਰੇ।
ਸੁੱਚੇ ਪਿੰਡ ਚੱਲਦੇ ਭੈਣੇ, ਸੁੱਚੇ ਪਿੰਡ। ਹਾਂ, ਜਲੰਧਰ ਚੱਲਦੇ ਭੈਣੇ, ਜਲੰਧਰ ਚੱਲਦੇ ਭੈਣੇ, ਜਲੰਧਰ ਚੱਲਦੇ ਭੈਣੇ, ਖੜੇ। ਜਲੰਧਰ ਚੱਲਦੇ ਭੈਣੇ, ਜਲੰਧਰ ਚੱਲਦੇ। ਜੈ ਮਾਤਾ ਦੀ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ
ਬੋਲ ਦਰਬਾਰ ਕੀ ਜੈ।
ਜੈ ਮਾਤਾ ਦੀ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ।
ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ੇਰਾਂ ਵਾਲੀ ਦਾ।
ਸਤਿ ਸ੍ਰੀ ਅਕਾਲ।
ਜੈਕਾਰਾ ਸ਼ੇਰਾਂ ਵਾਲੀ ਦਾ।
ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ੇਰਾਂ ਵਾਲੀ ਦਾ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਮੈਂ ਆਪੇ ਚੱਲ।
ਇੱਕ ਮਿੰਟ ਵੀਰ ਰੁਕੋ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ ਵੀਰ, ਛੱਡ ਦਿਓ ਤੁਸੀਂ, ਤੁਸੀਂ ਛੱਡ ਦਿਓ, 2 ਮਿੰਟ, 2 ਮਿੰਟ ਛੱਡ ਦਿਓ। ਸਤਨਾਮ, ਅੰਦਰ ਬੈਠ।
ਮੈਂ ਪਿਆਰ ਕਰਨਾ, ਮੈਂ ਪਿਆਰ ਕਰਨਾ, ਮੈਂ ਬਚਾ ਲਾ।
ਚੱਲ ਬੈਠ, ਬੈਠੋ ਭੈਣ, ਬੈਠੋ, ਬੈਠੋ ਮੇਰੀ ਭੈਣ, ਬੈਠੋ। ਚੱਲ ਮੇਰੀ ਭੈਣ ਬੈਠੋ, ਬੈਠੋ ਮੇਰੀ ਭੈਣ, ਬੈਠੋ।
ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਬੈਠ, ਬੈਠ, 2 ਮਿੰਟ ਬੈਠ, ਬੈਠ, ਬੈਠ 2 ਮਿੰਟ।
ਆ ਨਾਲ ਹੀ ਆ, ਤੇਰੇ ਨਾਲ ਹੀ ਆ, ਨਾਲ ਹੀ ਆ।
ਇਹ ਭੈਣ ਦਾ ਚਿਹਰਾ ਤੁਸੀਂ ਦੇਖ ਸਕਦੇ ਹੋ। ਜੇ ਕੋਈ ਪਹਿਚਾਣਦਾ ਵਾ ਤਾਂ ਭੈਣ ਨੂੰ, ਤਾਂ ਸਾਡੇ ਨਾਲ ਜਰੂਰ ਸੰਪਰਕ ਕਰਿਓ। ਇਹ ਭੈਣ ਲੁਧਿਆਣੇ ਸ਼ਹਿਰ ਦੇ ਵਿੱਚ ਘੁਮਾਰ ਮੰਡੀ ਇਲਾਕੇ ਦੇ ਵਿੱਚ ਘੁੰਮ ਰਹੀ ਆ, ਬਹੁਤ ਹੀ ਜ਼ਿਆਦਾ ਅਪਸੈਟ ਆ। ਸੜਕਾਂ ਤੇ ਗੱਡੀਆਂ ਦੇ ਮੂਹਰੇ ਭੱਜ ਭੱਜ ਕੇ ਆ ਰਹੀ ਆ। ਸਵੇਰ ਦੀ ਕਿਤੇ ਗਰਮੀ 'ਚ ਉੱਥੇ ਬੈਠੀ ਆ, ਸਿਰ ਘੁਮਾਈ ਜਾਂਦੀ ਆ। ਮਤਲਬ ਉਹਨੂੰ ਜਮਾਂ ਹੀ ਕੁਝ ਨਹੀਂ ਪਤਾ ਆਪਣੇ ਆਪ ਦੇ ਬਾਰੇ 'ਚ, ਬਹੁਤ ਹੀ ਜ਼ਿਆਦਾ ਅਪਸੈਟ ਆ। ਸਹੀ ਕੋਈ ਐਡਰੈਸ ਵੀ ਨਹੀਂ ਦੱਸ ਪਾ ਰਹੀ, ਆਪਣਾ ਨਾਮ ਵੀ ਨਹੀਂ ਦੱਸਦੀ। ਇਹੀ ਕਹੀ ਜਾਂਦੀ ਹੈ ਮੇਰੇ 'ਚ ਮਾਤਾ ਆਈ ਹੋਈ ਆ, ਮੈਂ ਵੈਸ਼ਨੋ ਦੇਵੀ ਮਾਤਾ ਵਾਂ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਮਾਤਾ ਰਾਣੀ ਮਿਹਰ ਕਰੇ ਇਸ ਭੈਣ ਤੇ। ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ, ਉਹ ਭਗਵਾਨ ਕਿਰਪਾ ਕਰਨ ਕਿ ਭੈਣ ਠੀਕ ਹੋ ਜਾਵੇ, ਆਪਣੇ ਪਰਿਵਾਰ 'ਚ ਪਹੁੰਚਦੀ ਹੋ ਜਾਵੇ।
ਸਤਿ ਸ੍ਰੀ ਅਕਾਲ।
ਆਪਣੇ ਪਰਿਵਾਰ ਦੇ ਮੈਂਬਰਾਂ 'ਚ ਪਹੁੰਚਦੀ ਹੋਵੇ।
ਵਾਹਿਗੁਰੂ ਜੀ ਕੀ ਫਤਿਹ।
ਇਹਦੀ ਮਾਂ, ਇਹਦੇ ਬੱਚੇ, ਇਹਦੇ ਭੈਣ ਭਰਾ ਇਹਨੂੰ ਲੱਭਦੇ ਫਿਰਦੇ ਹੋਣਗੇ ਵਿਚਾਰੀ ਨੂੰ।
ਸਾਰੇ ਮਰ ਗਏ ਆ।
ਕੋਈ ਨਹੀਂ ਕਿਤੇ ਗਿਆ ਭੈਣੇ, ਇੱਥੇ ਹੀ ਨੇ ਸਾਰੇ, ਇੱਥੇ ਹੀ ਨੇ ਸਾਰੇ, ਕਿਤੇ ਨਹੀਂ ਗਿਆ ਕੋਈ, ਇੱਥੇ ਹੀ ਨੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕੋਈ ਨਾ, ਟੈਨਸ਼ਨ ਨਾ ਲੈ, ਟੈਨਸ਼ਨ ਨਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ, ਚਲੋ ਠੀਕ ਹੈ ਜੀ, ਅਸੀਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕੋਈ ਭੈਣ ਭਰਾ ਇਸ ਭੈਣ ਨੂੰ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਕਰਿਓ। ਸਾਡੇ ਨੰਬਰ ਸਕਰੀਨ ਤੇ ਦਿੱਤੇ ਹੋਏ ਆ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਅਸੀਂ ਭੈਣ ਨੂੰ ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।